ਪਿੰਡ ਲੰਗੜੋਆ ਦੇ ਨੌਜਵਾਨ ਜਸਪਾਲ ਸਿੰਘ ਦੀ ਘਰ ਵਾਪਸੀ ਦੀ ਆਸ ਬੱਝੀ। ਨਵਾਂਸ਼ਹਿਰ ਦੇ ਨਾਲ ਲੱਗਦੇ ਪਿੰਡ ਲੰਗੜੋਆ ਵਿਖੇ ਨੌਜਵਾਨ ਜਸਪਾਲ ਸਿੰਘ, ਉਮਰ 31 ਸਾਲ, ਜੋ ਕਿ ਨਵਾਂਸ਼ਹਿਰ ਵਿਖੇ ਪੇਂਟਰ ਦਾ ਕੰਮ ਕਰਦਾ ਸੀ ਅਤੇ ਉਹ ਆਪਣੀ ਰੋਜੀ ਰੋਟੀ ਕਮਾਉਣ ਲਈ ਆਸਟ੍ਰੇਲੀਆ ਜਾਣਾ ਚਾਹੁੰਦਾ ਸੀ ਅਤੇ ਇਸ ਸੰਬੰਧੀ ਉਸਨੇ ਹੁਸ਼ਿਆਰਪੁਰ ਦੇ ਇੱਕ ਏਜੰਟ ਨਾਲ ਗੱਲਬਾਤ ਕੀਤੀ ਤਾਂ ਏਜੰਟ ਨੇ 18 ਲੱਖ ਵਿੱਚ ਆਸਟ੍ਰੇਲੀਆ ਭੇਜਣ ਦੀ ਗੱਲ ਕਹੀ ਤਾਂ ਏਜੰਟ ਵੱਲੋਂ ਉਸ ਨੂੰ ਦਿੱਲੀ ਤੋਂ ਦੁਬਈ ਨੂੰ ਪਹਿਲਾਂ ਭੇਜਿਆ ਗਿਆ ਤਾਂ ਏਜੰਟ ਨੇ ਉਸ ਨੂੰ ਕਿਹਾ ਕਿ ਈਰਾਨ ਦੇ ਵਿੱਚ ਕੁਝ ਸਮੇਂ ਲਈ ਰੁਕਣਾ ਪਵੇਗਾ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਪਤਾ ਲੱਗ ਗਿਆ ਕਿ ਈਰਾਨ ਦੇ ਵਿੱਚ ਡੌਂਕਰਾਂ ਦੇ ਵੱਲੋਂ ਉਸ ਨੂੰ ਬੰਦੀ ਬਣਾ ਲਿਆ ਗਿਆ ਸੀ। ਪੀੜਤ ਦੇ ਪਰਿਵਾਰਕ ਮੈਂਬਰਾਂ ਨੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਅੱਗੇ ਅਪੀਲ ਕੀਤੀ ਸੀ ਕਿ ਉਹਨਾਂ ਦੇ ਪੁੱਤਰ ਨੂੰ ਸਹੀ ਸਲਾਮਤ ਪੰਜਾਬ ਲਿਆਇਆ ਜਾਵੇ, ਪਰ ਅੱਜ ਜਦੋਂ ਮੀਡੀਆ 'ਚ ਖਬਰਾਂ ਪ੍ਰਕਾਸ਼ਿਤ ਹੋਈਆਂ ਕਿ ਉਹਨਾਂ ਦੇ ਪੁੱਤਰ ਨੂੰ ਈਰਾਨ ਦੀ ਪੁਲਿਸ ਨੇ ਡੌਂਕਰਾਂ ਕੋਲੋਂ ਛੁਡਵਾ ਲਿਆ ਹੈ ਤੇ ਹੁਣ ਜਲਦੀ ਜਸਪਾਲ ਆਪਣੇ ਪਰਿਵਾਰ 'ਚ ਹੋਵੇਗਾ। ਤੁਸੀਂ ਦੇਖ ਰਹੇ ਹੋ News Reader Punjab ਤੇ ਲੰਗੜੋਆ ਤੋਂ ਹਰਵਿੰਦਰ ਸਿੰਘ ਦੀ ਰਿਪੋਰਟ।
ਹਾਂਜੀ ਮਾਤਾ ਜੀ, ਜਸਪਾਲ ਦੇ ਬਾਰੇ ਤੁਹਾਨੂੰ ਹੁਣ ਕੀ ਕੋਈ ਖਬਰ ਪਤਾ ਲੱਗੀ ਹੈ ਜਸਪਾਲ ਬਾਰੇ?
ਹਾਂਜੀ, ਸਾਨੂੰ ਅਖਬਾਰ ਤੋਂ ਪਤਾ ਲੱਗਾ ਵੀ ਛੱਡ ਦਿੱਤੇ, ਉੱਧਰ ਛਡਾ ਲਿਆ ਮੈਸੀ ਨੇ। ਸਾਨੂੰ ਉੱਦਾਂ ਪਹਿਲਾਂ ਕੋਈ ਸਾਨੂੰ ਕੋਈ ਪ੍ਰੈਸ਼ਰ ਦੱਸਿਆ, ਸਾਨੂੰ ਪਤਾ ਕਿਸੇ ਨੇ ਵੀ ਨਹੀਂ ਦੱਸਿਆ ਸਾਨੂੰ। ਹੁਣ ਅਖਬਾਰਾਂ ਤੋਂ ਸਾਨੂੰ ਪਤਾ ਲੱਗੀ ਜਾਂਦਾ ਵੀ ਸਾਡੇ ਬੱਚੇ ਛਡਾ ਲਏ ਤਿੰਨੇ ਜਾਣੇ।
ਕਿੱਦਾਂ ਦਾ ਮਹਿਸੂਸ ਕਰ ਰਹੇ ਹੋ? ਤੁਹਾਨੂੰ ਹੁਣ ਆਸ ਬੱਝੀ ਹੈ ਕਿ ਉਹ ਭਾਰਤ ਵਾਪਸ ਆ ਜਾਊਗਾ?
ਹਾਂਜੀ, ਸਾਨੂੰ ਬਹੁਤ ਆਸ ਆ ਹੁਣ ਵੀ ਸਾਡੇ ਬੱਚੇ ਆ ਜਾਊਗੇ ਭਾਰਤ, ਸਾਨੂੰ ਲਿਆਊਗਾ ਸਾਡੇ ਬੱਚਿਆਂ ਨੂੰ। ਬਹੁਤ ਸਾਨੂੰ ਮਹਿਸੂਸ ਹੁੰਦਾ, ਬਹੁਤ ਆਸ ਆ ਸਾਨੂੰ ਹੁਣ ਬੱਚਿਆਂ ਦੀ, ਸਾਡੇ ਬੱਚੇ ਮਿਲਾ ਦੋਗੇ ਸਾਨੂੰ ਲਿਆ ਕੇ।
ਕਿਹੜੀ ਤਰੀਕ ਨੂੰ ਇੱਥੋਂ ਘਰੋਂ ਗਿਆ ਸੀ?
ਇੱਥੋਂ ਗਿਆ ਸੀ ਅਪ੍ਰੈਲ ਪਹਿਲੀ ਨੂੰ ਗਿਆ ਸੀਗਾ। ਇੱਕ ਮਹੀਨਾ ਏਜੰਟ ਨੇ ਉੱਥੇ ਰੱਖਿਆ ਤੇ ਮਈ ਪਹਿਲੀ ਨੂੰ ਫਿਰ ਉਹਨੇ 1 ਦੀ ਤਰੀਕ ਕਰਾਤੀ ਸੀ ਇਰਾਨ ਦੀ। ਪਹਿਲਾਂ ਉਹਨੇ 25 ਦੀ ਕਰਾਈ ਸੀ, ਫਿਰ ਉਹਨੇ 29 ਦੀ ਕਰਾਈ, ਦੋ ਹੀ ਟਿਕਟਾਂ ਮੈਸ ਕਰਾ ਕੇ ਉਹਨੇ 2 ਨੰਬਰ 'ਚ ਕਰਾਤੀ ਫਿਰ ਪਹਿਲੀ ਤਰੀਕ ਦੀ। ਉਹਦੇ ਵਿੱਚ ਬੇਈਮਾਨੀ ਸੀ, ਉਹਨੇ ਉਧਰ ਬੱਚੇ ਸਾਡੇ ਫੜਾਣੇ ਸੀਗੇ। ਤੇ ਸਾਡੇ ਬੱਚਾ ਪਹੁੰਚ ਗਿਆ ਸੀ ਉੱਥੇ ਤਾਂ ਫਿਰ ਫੋਨ ਆਇਆ ਸੀ, ਕਹਿੰਦਾ ਮੰਮੀ ਠੀਕ ਠਾਕ ਮੈਂ ਏਅਰਪੋਰਟ ਪਹੁੰਚ ਗਿਆ ਇਰਾਨ ਦੇ, ਵੀ ਦੂਏ ਮੁੰਡੇ 2 ਵਜੇ ਆਣੇ, ਵੀ ਅਸੀਂ ਇਕੱਠਿਆਂ ਨੇ ਫਲਾਈਟ ਕਰਾਣੀ ਸਾਡੀ। ਤੇ ਏਜੰਟ ਦਾ ਫੋਨ ਆਇਆ ਸੀ, ਕਹਿੰਦਾ ਤੁਸੀਂ ਮੈਨੂੰ ਲੱਖ ਰੁਪਈਆ ਵੀ ਅਭੀ ਦੇ ਤਭੀ ਛੇਤੀ ਸਾਡੇ ਮੇਰੇ ਅਕਾਊਂਟ 'ਚ ਪਾ ਦੇਵੋ, ਵੀ ਮੈਂ ਗਾਹਾਂ ਦੀ ਫਲਾਈਟ ਕਰਾਉਣੀ ਸੀ, ਉਹ ਵੀ ਲੱਖ ਰੁਪਈਆ ਪਾ ਦਿੱਤਾ ਸੀ। ਤੇ ਏਜੰਟ ਨੇ ਕਿਹਾ ਸੀ ਵੀ ਤੁਹਾਡੇ ਮੁੰਡੇ ਦਾ ਜਸਪਾਲ ਦਾ ਨੈਟਵਰਕ ਖਰਾਬ ਆ, ਤੁਸੀਂ ਫੋਨ ਨਾ ਕਰਿਓ, ਕੋਈ ਵੀ ਟੈਨਸ਼ਨ ਨਾ ਲਿਓ, ਵੀ ਜਦ ਚੱਲੂਗਾ ਉਹਨੇ ਆਪੇ ਫੋਨ ਕਰ ਦੇਣਾ ਵੀ ਉਹ ਨੈਟਵਰਕ ਖਰਾਬੀ ਆ। ਅਸੀਂ ਕਿਹਾ ਠੀਕ ਹੈ, ਉਹ ਉੱਧਰ ਹੋ ਗਏ ਹੋਗੇ। ਫੇਰ ਜਸਪਾਲ ਦਾ 2 ਵਜੇ ਫੋਨ ਆਇਆ ਸੀ, ਕਹਿੰਦਾ ਮੰਮੀ ਤੁਸੀਂ ਫੋਨ ਖੁੱਲ੍ਹਾ ਹੀ ਰੱਖੋ, ਨੈਟ ਵੀ ਬੰਦ ਨਾ ਕਰਿਓ, ਵੀ ਸਾਰੇ ਜਾਗਦੇ ਰਹੋ, ਵੀ ਜ਼ਰੂਰੀ ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਤੇ 3:30 ਵਜੇ ਕਾਲ ਆਈ ਸੀ, ਕਹਿੰਦਾ ਮੰਮੀ ਵੀ ਸਾਨੂੰ ਚੱਕ ਲਿਆ, ਸਾਨੂੰ ਕਿਡਨੈਪ ਕਰ ਲਿਆ ਪਾਕਿਸਤਾਨ ਦੇ ਡੌਂਕਰਾਂ ਨੇ, ਵੀ ਸਾਨੂੰ 18 ਲੱਖ ਸਵੇਰ ਨੂੰ ਜਿੱਥੋਂ ਵੀ ਮਰਜ਼ੀ ਕਰਕੇ ਫੜ ਕੇ ਘਰ ਵੇਚੋ, ਜੋ ਮਰਜ਼ੀ ਵੇਚੋ, ਸਾਨੂੰ 18 ਲੱਖ ਪਾਇਓ, ਵੀ ਸਾਨੂੰ ਇਹਨਾਂ ਨੇ ਸਵੇਰ ਤੇ ਖਰਾ ਮਾਰ ਵੀ ਸਕਦੇ, ਜੋ ਵੀ ਸਾਡੇ ਨਾਲ ਕਰ ਸਕਦੇ ਕਰ ਸਕਦੇ, ਸਾਨੂੰ ਪੈਸੇ ਪਾ ਦਿਓ ਵੀ ਸਾਨੂੰ ਛਡਾ ਲਓ ਇੱਧਰੋਂ। ਇਹ ਜਸਪਾਲ ਹੁਣ ਗੱਲ ਅੰਮ੍ਰਿਤਪਾਲ ਨੂਰ ਹੁਸਨਦੀਪ ਤੇ ਜਸਪਾਲ, ਅੰਮ੍ਰਿਤਪਾਲ, ਇਹਨਾਂ ਨੇ ਕਿਹਾ ਸਾਨੂੰ ਫੋਨ ਕਰਕੇ।
ਤੇ ਤੁਹਾਡੇ ਨਾਲ ਵੀਡੀਓ ਕਾਲ ਦੇ ਵਿੱਚ ਵੀ ਤੁਹਾਡੀ ਗੱਲ ਹੋਈ ਸੀ ਮੁੰਡੇ ਦੇ ਨਾਲ?
ਵੀਡੀਓ ਕਾਲ 'ਚ ਕੁੱਟ ਮਾਰ ਕਰਦੇ ਸੀ, ਬਸ ਖੂਨ ਚੋਂਦਾ ਸੀ, ਟੱਕ ਲੱਗੇ ਸੀ, ਮਾਰਦੇ ਸੀ, ਬਹੁਤ ਰੋਂਦੇ ਸੀ ਬੱਚੇ ਸਾਡੇ। ਮੈਂ ਤਾਂ ਗੱਲ ਹੀ ਨਹੀਂ ਕੀਤੀ ਮਹੀਨਾ ਕੁ, ਨਾ ਮੇਰੇ ਤੋਂ ਦੇਖ ਹੁੰਦੇ ਸੀ ਨਿਆਣੇ ਆਪਣੇ। ਬਹੁਤ ਕੁੱਟਦੇ ਮਾਰਦੇ, ਬਹੁਤ ਟੌਰਚਰ, ਮੂੰਦੇ ਪਾ ਕੇ ਉੱਤੇ ਛੁਰੀਆਂ ਘੁਮਾਉਂਦੇ ਸੀਗੇ, ਬਹੁਤ ਬੁਰੇ ਬੁਰੇ ਹਾਲ ਕਰਦੇ ਸੀ। ਕਦੀ ਕਹਿੰਦੇ ਤੁਹਾਡਾ ਲੱਤ ਵੱਢ ਦੇਣੀ, ਬਾਂਹ ਵੱਢ ਦੇਣੀ, ਕੰਨ ਵੱਢ ਦੇਣਾ। ਕਦੀ 24 ਘੰਟੇ ਦਿੰਦੇ ਸੀ, ਕਦੀ 12 ਘੰਟੇ ਦਿੰਦੇ ਸੀ।
ਜਿਹੜਾ ਏਜੰਟ ਸੀਗਾ, ਉਹ ਕਿੱਥੇ ਦਾ ਸੀ ਏਜੰਟ? ਕੀ ਨਾਮ ਸੀ ਉਹਦਾ?
ਕੀ ਨਾਂ ਸੀ ਦਾ?
ਧੀਰਜ ਅਟਵਾਲ, ਧੀਰਜ ਤੇ ਕਮਲ ਅਟਵਾਲ।
ਧੀਰਜ ਕਮਲ ਅਟਵਾਲ।
ਕਿੱਥੇ ਦਾ ਸੀਗਾ ਇਹ?
ਇਹ ਹੁਸ਼ਿਆਰਪੁਰ ਦਾ, ਪਿੱਪਲਾਂ ਵਾਲੀ ਦਫ਼ਤਰ ਸੀ ਇਹਦਾ।
ਤੇ ਹੁਣ ਉਹ ਤੁਹਾਨੂੰ ਮਿਲਿਆ ਏਜੰਟ ਉਸ ਤੋਂ ਬਾਅਦ ਚ ਕਿ ਨਹੀਂ?
ਨਹੀਂ ਜੀ, ਪਹਿਲਾਂ ਯਾਰ ਇੱਕ ਮੁੰਡੇ ਨੂੰ ਫੜਾਏ, ਉਹਦੇ ਕੋਲ ਫੋਨ 10-12 ਦਿਨ ਕੀਤਾ ਕਿ ਉਹਨੇ ਆਪਣਾ ਫੋਨ ਬੰਦ ਕਰ ਲਿਆ, ਕੋਈ ਫੋਨ ਨਹੀਂ ਉਹਦਾ ਆਇਆ।
ਉਹਦੇ ਦਫ਼ਤਰ ਗਏ ਤੁਸੀਂ?
ਹਾਂਜੀ, 2 ਦਿਨ ਜਾਂਦੇ, ਤੀਏ ਦਿਨ ਕਹਿੰਦਾ ਵੀ ਮੈਨੂੰ ਫਲੈਟ ਕਰਾ ਦਿਓ ਆਰਾਮ ਦੀ, ਮੈਂ ਤੁਹਾਡੇ ਬੱਚੇ ਛਡਾ ਕੇ ਉੱਥੋਂ ਲਿਆਂਦਾ ਤਿੰਨੇ। ਤੂੰ ਚੰਡੀਗੜ੍ਹ ਨਿਆਣੇ ਛੱਡ ਕੇ ਉਹਨੂੰ ਆਇਆ ਤੇ ਚੰਡੀਗੜ੍ਹੋਂ ਟਿਕਟ ਮੈਸ ਕਰਵਾ ਕੇ ਤਾਂ ਏਜੰਟ ਫਰਾਰ ਹੋ ਗਿਆ। ਏਜੰਟ ਨਹੀਂ ਮੁੜ ਕੇ ਫੋਨ ਫਾਨ ਵੀ ਨਹੀਂ ਕੀਤੇ, ਮੁੜ ਕੇ ਟੱਕਰਿਆ ਨਹੀਂ ਸਾਨੂੰ।
ਉਹਦੇ ਦਫ਼ਤਰ ਦੇ ਵਿੱਚ ਕੋਈ ਸੀਗਾ ਬੰਦਾ ਹੁਣ ਜਦੋਂ ਜਾਂਦੇ ਸੀ ਤੁਸੀਂ?
ਦਫ਼ਤਰ ਵਿੱਚ ਹੁਣ ਤਾਂ ਅਸੀਂ ਗਏ ਨੀ, ਜਦ ਨਿਆਣੇ ਫੜੇ ਸੀ ਉਦੋਂ ਇੱਕ ਗਿਆ ਸੀ, ਉਹ 2 ਦਿਨ ਸਾਨੂੰ ਏਜੰਟ ਮਿਲਿਆ, ਏਜੰਟ ਵੀ ਮਿਲਿਆ, ਉਹ ਕੁੜੀ ਕਵਿਤਾ ਵੀ ਮਿਲੀ ਆ ਤੇ ਦੋ ਕੁੜੀਆਂ ਸੀ ਉੱਥੇ, ਏਜੰਟ ਆਪ ਵੀ ਸੀਗਾ।
ਜਿਹੜੇ ਏਜੰਟ ਨੇ ਤੁਹਾਡੇ ਨਾਲ ਧੋਖਾ ਕੀਤਾ, ਤੁਸੀਂ ਕੀ ਚਾਹੁੰਦੇ ਆ ਸਰਕਾਰ ਨੂੰ ਵੀ ਉਹਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ?
ਅਸੀਂ ਕਹਿੰਦੇ ਵੀ ਉਹਦੀ ਵੱਧ ਤੇ ਵੱਧ ਕਾਰਵਾਈ, ਉਹਨਾਂ ਵੀ ਸਾਡੇ ਬੱਚੇ ਤੜਫਾਏ, ਉਹਨਾਂ ਵੀ ਇਹੀ ਹਾਲ ਹੋਵੇ ਏਜੰਟ ਨਾਲ ਫੜ ਕੇ ਬਸ। ਜਿੱਦਾਂ ਸਾਡੇ ਬੱਚਿਆਂ ਨੇ ਕੀਤੀ, ਸਾਨੂੰ ਤੜਫਾਇਆ, ਸਾਡੇ ਬੱਚਿਆਂ ਨੇ ਮਹੀਨਾ ਕੁ ਰੋਲਿਆ, ਕੁਟਾਇਆ, ਮਾਰਿਆ, ਤੇ ਉਹਨਾਂ ਵੀ ਇਹੀ ਹਾਲ ਹੋਵੇ।
ਪਹਿਲਾਂ ਤੁਸੀਂ ਉਹਨੂੰ ਇੱਥੇ ਟੋਟਲ ਕਿੰਨੇ ਪੈਸੇ ਦਿੱਤੇ ਸੀ ਏਜੰਟ ਨੂੰ?
18 ਲੱਖ ਰੁਪਈਆ।
18 ਤੁਸੀਂ ਦੇ ਦਿੱਤਾ?
ਹਾਂਜੀ।
ਤੇ 18 ਉੱਥੇ ਜਾ ਕੇ ਹੋਰ ਮੰਗਦੇ?
18 ਉਹ ਮੰਗਦੇ, ਕਹਿੰਦੇ 18 ਸਾਨੂੰ ਤੁਸੀਂ ਦੇ।